ਸੋ ਸਾਡੇ ਨਾਲ ਪੰਜਾਬੀ ਇੰਡਸਟਰੀ ਦੇ ਫੇਮਸ ਐਕਟਰ Sunita Dhir ਜੀ ਜੁੜ ਚੁੱਕੇ ਨੇ। ਰਾਜਵੀਰ ਜਵੰਦਾ ਨੂੰ ਲੈ ਕੇ ਗੱਲਬਾਤ ਕਰਾਂਗੇ। ਜਿੱਦਾਂ ਸੁਨੀਤਾ ਜੀ, ਛੇਵਾਂ ਦਿਨ ਹੈ ਰਾਜਵੀਰ ਜਵੰਦਾ ਦਾ ਕਿ ਉਹ ਵੈਂਟੀਲੇਟਰ ਤੇ ਨੇ ਸਟਿਲ। ਸਾਰੀ ਇੰਡਸਟਰੀ ਸਪੋਰਟ ਕਰ ਰਹੀ ਉਹਨਾਂ ਨੂੰ। ਜਿੱਥੇ ਇੱਕ ਆਰਟਿਸਟ ਦੇ ਦੁੱਖਾਂ ਦਾ ਪਹਾੜ ਟੁੱਟਦਾ ਤਾਂ ਸਾਰੀ ਇੰਡਸਟਰੀ ਉਹਨਾਂ ਨੂੰ ਸਪੋਰਟ ਕਰੀ, ਲਗਭਗ ਮਨਕੀਰਤ ਔਲਖ, ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਰੇਸ਼ਮ ਅਨਮੋਲ। ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਅੱਛਾ ਲੱਗਦਾ ਹੈ। ਸਾਡੀ ਜਿਹੜੀ ਫਰੈਟਰਨਿਟੀ ਹੈ, ਬਹੁਤ ਛੋਟੀ ਜਿਹੀ ਹੈ ਔਰ ਬਹੁਤ ਇੰਟੈਗਰੇਟਡ ਹੈ ਔਰ ਅਸੀਂ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਹਾਂ। ਔਰ ਰਾਜਵੀਰ ਤਾਂ ਮੇਰੇ ਦਿਲ ਦੇ ਬਹੁਤ ਨੇੜੇ ਹੈ, ਕਿਉਂਕਿ ਮੇਰਾ ਸਟੂਡੈਂਟ ਰਿਹਾ ਹੈ। 2 ਸਾਲ ਮੈਂ ਉਹਨੂੰ ਪੜ੍ਹਾਇਆ ਹੈ ਔਰ ਮੇਰੇ ਨਾਲ ਬਹੁਤ ਅੱਛੀ ਸਾਂਝ ਰਹੀ ਹੈ। ਔਰ ਮੇਰਾ ਮਨ ਇੰਨਾ ਉਦਾਸ ਹੈ ਜਿੱਦਣ ਦਾ ਉਹ ਬਿਮਾਰ ਹੈ, ਮੈਂ ਦੱਸ ਨਹੀਂ ਸਕਦੀ, because I really feel bad and I pray every day ਕਿ ਉਹ ਬਿਲਕੁਲ ਠੀਕ ਹੋ ਜਾਵੇ।
ਜਿੱਦਾਂ ਤੁਸੀਂ ਦੱਸਿਆ ਕਿ ਰਾਜਵੀਰ ਤੁਹਾਡੇ ਸਟੂਡੈਂਟ ਰਹਿ ਚੁੱਕੇ ਨੇ ਤੇ ਨੇਚਰ ਵਾਈਜ਼ ਤਾਂ ਸਭ ਨੇ ਜਿਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਵਰਗਾ ਕੋਈ ਇਨਸਾਨ ਨਹੀਂ ਹੈ, ਹੀਰਾ ਇਨਸਾਨ ਨਹੀਂ ਹੈ। ਜਿੱਦਾਂ ਸ਼ੁਰੂ ਤੋਂ ਹੀ ਰਾਜਵੀਰ ਨੂੰ ਪੈਰਾਗਲਾਈਡਿੰਗ ਤੇ ਬਾਈਕਿੰਗ ਦਾ ਸ਼ੌਕ ਹੈ ਤੇ ਗੁਰਦੁਆਰਾ ਸਾਹਿਬ 'ਚ ਉਹ ਸੇਵਾ ਕਰਦੇ ਸੀਗੇ ਤੇ ਤੁਹਾਡੇ ਸਟੂਡੈਂਟ ਰਹਿ ਚੁੱਕੇ ਨੇ ਸੁਨੀਤਾ ਜੀ, ਕੋਈ ਉਹਨਾਂ ਨਾਲ ਜੁੜੀ ਮੈਮਰੀ ਕੋਈ, ਜਿਵੇਂ ਤੁਸੀਂ ਉਹਨਾਂ ਨਾਲ ਟਾਈਮ ਸਪੈਂਡ ਕੀਤਾ ਹੈ, ਉਹਨਾਂ ਨੂੰ ਤੁਸੀਂ ਸਟੱਡੀ ਸਪੀਚ ਕਰਵਾਈ ਹੈ।
ਬਹੁਤ ਅੱਛੀ ਯਾਦ ਹੈ ਮੇਰੀ ਉਹਦੀ। ਸਾਡੀ ਫੇਅਰਵੈਲ ਪਾਰਟੀ ਸੀ ਐਮਏ ਦੀ ਤੇ ਉਹ ਫੋਟੋਆਂ ਖਿਚਾਉਣ ਲੱਗੇ ਬੱਚੇ ਸਾਰੇ ਟੀਚਰਸ ਦੇ ਨਾਲ, ਤੇ ਉਹਨੇ ਵੀ ਖਿਚਾਈਆਂ ਫੋਟੋ। ਬਾਅਦ ਦੇ ਵਿੱਚ ਉਹ ਆਪਣੀ ਤੇ ਮੇਰੀ ਫੋਟੋ ਐਡੀ ਵੱਡੀ ਫਰੇਮ ਕਰਾ ਕੇ ਮੈਨੂੰ ਘਰੇ ਆ ਕੇ ਦੇ ਕੇ ਗਿਆ ਕਿ "Ma'am, you are my favourite." ਬਹੁਤ ਅੱਛਾ ਲੱਗਿਆ ਸੱਚੀ, ਬੜਾ ਮਨ ਉਦਾਸ ਹੋਇਆ ਉਹਦੇ ਬੱਚੀ ਨੂੰ ਦੇਖ ਕੇ, ਉਹਦੀ ਵਾਈਫ ਨੂੰ ਦੇਖ ਕੇ ਮੇਰਾ ਮਨ ਪਸੀਜ ਗਿਆ ਤੇ ਵੀ ਜਦ ਮੈਂ ਉਹਨਾਂ ਦੀ ਫੋਟੋ ਦੇਖੀ। ਐਂਡ ਇੰਨਾ ਐਕਟਿਵ ਬॉय, ਹੈਂਡਸਮ ਔਰ human, is a very good human. ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਕੰਵਰ ਗਰੇਵਾਲ, ਰਣਜੀਤ ਬਾਵਾ, ਰੇਸ਼ਮ ਅਨਮੋਲ ਸਾਰੇ ਜਣੇ ਉਹਦੇ ਨਾਲ ਖੜੇ ਨੇ ਐਂਡ ਭਗਵੰਤ ਮਾਨ ਜੀ ਵੀ ਉਹਨਾਂ ਦੀ ਖਬਰ ਲੈ ਕੇ ਆਏ ਨੇ। ਤੇ ਅਸੀਂ ਤਾਂ ਦੁਆ ਹੀ ਕਰ ਸਕਦੇ ਹਾਂ, ਸਾਡੇ ਹੱਥ 'ਚ ਹੀ ਹੈ, ਉਹ ਅਸੀਂ ਦਿਨ ਰਾਤ ਕਰ ਰਹੇ ਹਾਂ।
ਜਿੱਦਾਂ ਬਹੁਤ ਮਿਹਨਤ ਕੀਤੀ ਹੈ ਸੁਨੀਤਾ ਜੀ ਰਾਜਵੀਰ ਜਵੰਦਾ ਨੇ, ਪੁਲਿਸ ਤੋਂ ਲੈ ਕੇ ਉਹਨਾਂ ਦਾ ਹੁਣ ਤੱਕ ਦਾ ਸਫ਼ਰ ਬਾ ਕਮਾਲ ਰਿਹਾ। ਸ਼ਾਨਦਾਰ ਅਦਾਕਾਰ ਹੋਣ ਦੇ ਨਾਲ ਨਾਲ ਸ਼ਾਨਦਾਰ ਗਾਇਕ ਵੀ ਨੇ ਤੇ ਇਸ ਤਰ੍ਹਾਂ ਇੱਕ ਨੱਚਦਾ ਟੱਪਦਾ ਜਿਹੜਾ ਗੱਭਰੂ ਇੱਕਦਮ ਉਹਦੇ ਨਾਲ ਹਾਦਸਾ ਹੋ ਜਾਂਦਾ ਤੇ ਸਾਰੀ ਇੰਡਸਟਰੀ ਸ਼ੌਕ ਹੋ ਜਾਂਦੀ। ਇਸ ਵਕਤ ਦੇਸ਼ ਭਰ ਤੋਂ ਲੈ ਦੇ ਪੰਜਾਬ ਤੋਂ ਲੈ ਕੇ ਪੂਰੇ ਵਿਦੇਸ਼ਾਂ ਤੱਕ ਉਹਨਾਂ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਸਵਸਥ ਹੋ ਕੇ ਮੁੜ ਆਪਣੇ ਘਰ ਚਲੇ ਜਾਣ ਤੇ ਜਿਹੜਾ ਉਹਨਾਂ ਦਾ ਸਫ਼ਰ ਹੈ ਗਾਇਕੀ ਦਾ, ਉਹਨਾਂ ਦੇ ਫੈਨਸ ਵੇਟ ਕਰ ਰਹੇ ਨੇ।
ਬੈਕ ਟੂ ਬੈਕ ਜਿਹੜੇ ਸਿੰਗਰਸ ਨੇ ਉਹ ਜਾ ਰਹੇ ਨੇ, ਕੁਲਵਿੰਦਰ ਬਿੱਲਾ ਲਗਾਤਾਰ ਜਾ ਰਹੇ ਨੇ ਫੋਰਟਿਸ ਹਸਪੀਟਲ, ਤੇ ਜਿਹੜਾ ਮੈਡੀਕਲ ਬੁਲੇਟਿਨ ਉਹ ਰੋਜ਼ ਰੋਜ਼ਾਨਾ ਉਹ ਜਾਰੀ ਕੀਤਾ ਜਾ ਰਿਹਾ ਹਸਪੀਟਲ ਵੱਲੋਂ।
ਹਾਂਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ because ਇਸ ਦੇ ਵਿੱਚ ਉਹਦਾ ਕੋਈ ਕਸੂਰ ਨਹੀਂ ਹੈ। ਉਹਦਾ ਕਸੂਰ ਇਹੀ ਹੈ ਕਿ ਮੋਟਰਸਾਈਕਲ ਲੈ ਕੇ ਉਹ ਨਿਕਲ ਗਿਆ ਤੇ ਰਸਤੇ ਦੇ ਵਿੱਚ ਸਾਡੀਆਂ ਜਿਹੜੀਆਂ ਜਾਨਵਰ ਲੋਕ ਪਿੰਡਾਂ ਤੋਂ ਇੰਨੇ ਛੱਡ ਜਾਂਦੇ ਨੇ ਕਿ ਉਹ ਵਿੱਚ ਬੈਠੇ ਸੀ ਔਰ ਉਹਦੇ ਨਾਲ ਹਾਦਸਾ ਹੋ ਗਿਆ। I think ਕਿਸਮਤ ਦੇ ਵਿੱਚ ਲਿਖਿਆ ਹੀ ਹੋਇਆ ਸੀ ਸ਼ਾਇਦ, ਇਸ ਕਰਕੇ ਹੋ ਗਿਆ। ਕਿਸੇ ਦਾ ਦੇਣਾ ਲੈਣਾ ਅੱਗੇ ਆ ਗਿਆ, ਫਿਰ ਵੀ ਉਹਦੀ ਜਾਨ ਬਚ ਗਈ। ਤੇ ਮੈਂ ਚਾਹੁੰਦੀ ਹਾਂ ਹੁਣ ਉਹ ਬਿਲਕੁਲ ਠੀਕ ਹੋ ਜਾਵੇ, ਕਿਉਂਕਿ ਇਹ ਉਹਦੇ ਇੰਨਾ ਜਵਾਨ ਮੁੰਡੇ ਨੂੰ ਬਿਮਾਰ ਨਹੀਂ ਦੇਖ ਸਕਦੇ ਅਸੀਂ, ਬਿਲਕੁਲ ਵੀ ਨਹੀਂ।
ਤੁਹਾਡੇ ਮੁਤਾਬਕ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਇਹਦੇ ਤੇ ਧਿਆਨ ਦੇਣਾ ਚਾਹੀਦਾ ਹੈ ਤੇ ਇਹ ਜਿਹੜੀ ਘਟਨਾ ਰਾਜਵੀਰ ਜਵੰਦਾ ਨਾਲ ਹੋਈ ਹੈ, ਜੇ ਅਵਾਰਾ ਪਸ਼ੂ ਸੜਕਾਂ 'ਤੇ ਘੁੰਮ ਰਹੇ, ਨਾ ਸਿਰਫ ਹਿਮਾਚਲ 'ਚ, ਪੰਜਾਬ ਵੱਲ ਵੀ ਇਹ ਇੱਦਾਂ ਦੀ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ, ਤਾਂ ਬਤੌਰ ਐਕਟਰਸ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਹਾਂਜੀ, ਅੱਜ ਕੱਲ੍ਹ ਰਾਤ ਨੂੰ ਜਿਵੇਂ ਜਾਓ ਤਾਂ ਕਾਲੀਆਂ ਜੂਆਂ ਸੜਕ ਦੇ ਵਿੱਚ ਬੈਠੀਆਂ ਹੁੰਦੀਆਂ ਨੇ। ਤੁਸੀਂ ਗੱਡੀ ਚਲਾ ਰਹੇ ਹੋ ਤਾਂ ਤੁਹਾਨੂੰ ਕਈ ਵਾਰ ਪਤਾ ਹੀ ਨਹੀਂ ਲੱਗਦਾ ਵੀ ਜਦੋਂ ਸੜਕ ਦੇ ਸੈਂਟਰ 'ਚ ਬੈਠਦੇ ਆ, ਉਹਨਾਂ ਨੂੰ ਹਵਾ ਲੱਗਦੀ ਹੈ। ਪਿਛਲੇ ਹਫ਼ਤੇ ਹੋਇਆ ਕਿ ਮੇਰੇ ਰਿਲੇਟਿਵ ਸੀ, ਉਹਨਾਂ ਦੀ ਗੱਡੀ ਲੱਗੀ ਔਰ ਗੱਡੀ ਦਾ ਚੱਕਾ ਮੁੜ ਗਿਆ। ਜਦ ਨੂੰ ਉਹਨਾਂ ਨੇ ਬ੍ਰੇਕ ਮਾਰੇ, ਉਹ ਗਊ ਸੀ ਜਿਹੜੀ ਵਿਚਾਰੀ ਜ਼ਖਮੀ ਹੋ ਗਈ ਔਰ ਫਿਰ 2-3 ਦਿਨ ਉਹਦਾ ਇਲਾਜ ਕੀਤਾ। ਮਤਲਬ ਇਹ ਬਹੁਤ ਜ਼ਿਆਦਾ ਸਾਡੇ ਲਈ ਸ਼ਰਮਨਾਕ ਗੱਲ ਹੈ ਕਿ ਜਿਹੜੇ ਜਾਨਵਰਾਂ ਨੂੰ ਅਸੀਂ ਪੂਜਦੇ ਹਾਂ, ਅਸੀਂ ਇੰਨਾ ਕੁਛ ਕਰਦੇ ਹਾਂ, ਉਹਨਾਂ ਨੂੰ ਅਸੀਂ ਸੜਕ 'ਤੇ ਅਵਾਰਾ ਛੱਡ ਜਾਂਦੇ ਹਾਂ ਔਰ ਪਿੰਡਾਂ ਤੋਂ ਲੋਕ ਟਰਾਲੀਆਂ ਭਰ ਕੇ ਸ਼ਹਿਰਾਂ 'ਚ ਛੱਡ ਜਾਂਦੇ ਨੇ ਤੇ ਉਹ ਸੜਕਾਂ 'ਤੇ ਬੈਠੇ ਰਹਿੰਦੇ ਨੇ। ਸਾਡੀ ਸਰਕਾਰਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਇਹਦੇ ਲਈ।
ਤੇ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੁਨੀਤਾ ਜੀ, ਤੁਹਾਡੇ ਸਟੂਡੈਂਟ ਰਹਿ ਚੁੱਕੇ ਨੇ ਰਾਜਵੀਰ, ਤੇ ਕਿਸ ਤਰ੍ਹਾਂ ਦਾ ਨੇਚਰ ਦਾ ਫਰੈਂਡਲੀ ਸੀ, ਮਤਲਬ ਕਲਾਸ 'ਚ ਕਿੱਦਾਂ ਰਹਿੰਦੇ ਸੀ, ਸ਼ਾਂਤ ਸੁਭਾਅ ਦੇ ਸੀਗੇ ਜਾਂ ਥੋੜ੍ਹਾ ਜਿਹਾ?
ਬਹੁਤ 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 ਹੀ ਜ਼ਿੰਦਾ ਦਿਲ ਇਨਸਾਨ, ਹਲੀਮੀ ਵਾਲਾ ਇਨਸਾਨ ਸੀ। ਕੁਝ ਸਿੱਖਣ ਦੀ ਕੋਸ਼ਿਸ਼ ਆਏ ਸੀ। ਬੇਸਿਕਲੀ ਭੰਗੜਾ ਪਾਉਂਦੇ ਸੀ ਔਰ ਗਾਉਂਦੇ ਸੀ, ਲੇਕਿਨ ਐਕਟਿੰਗ ਦਾ ਸ਼ੌਕ ਸੀ, ਇਸ ਕਰਕੇ ਸਾਡੇ ਕੋਲ ਆਏ ਤੇ ਸਾਨੂੰ ਮਤਲਬ ਵੀ ਬਹੁਤ ਸਾਡਾ ਪਿਆਰ ਸੀ ਉਹਨਾਂ ਨਾਲ, ਬਹੁਤ ਜ਼ਿਆਦਾ ਬੱਚਿਆਂ ਨਾਲ, ਜਦੋਂ ਐਜ਼ ਏ ਸਟੂਡੈਂਟ ਸੀ। ਤੇ ਹੁਣ ਵੀ ਮੈਨੂੰ ਇੱਕ ਵਾਰੀ ਮਿਲਿਆ ਉਹ, ਅਸੀਂ ਐਸੋਸੀਏਸ਼ਨ ਦੀ ਮੀਟਿੰਗ 'ਤੇ ਸੀ ਤਾਂ ਮੈਨੂੰ ਸਾਰੇ ਚੰਡੀਗੜ੍ਹ ਘੁਮਾ ਕੇ ਲਿਆਇਆ, ਗੱਡੀ 'ਚ ਬਿਠਾ ਕੇ, ਕਹਿੰਦਾ ਮੈਡਮ ਮੈਂ ਹੁਣੇ ਦਿਖਾਉਂਦਾ।
ਰੀਸੈਂਟ ਸੁਨੀਤਾ ਜੀ, ਤੁਹਾਡੀ ਮੁਲਾਕਾਤ ਕਦੋਂ ਹੋਈ ਹੈ ਰਾਜਵੀਰ ਜਵੰਦਾ ਨਾਲ?
ਮੇਰੀ 1.5-2 ਸਾਲ ਪਹਿਲਾਂ ਹੀ ਹੋਈ ਹੈ, ਜਦ ਅਸੀਂ ਇੱਕ ਬਾਫਟਾ ਦੀ ਮੀਟਿੰਗ 'ਚ ਮਿਲੇ ਸੀਗੇ ਤੇ ਉਦੋਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਨੂੰ ਪੂਰੇ ਚੰਡੀਗੜ੍ਹ ਦਾ ਗੇੜਾ ਲਵਾ ਕੇ ਲਿਆਇਆ ਉਹ ਕਾਰ 'ਚ ਬਿਠਾ ਕੇ।
ਤੇ ਜਿੱਦਾਂ ਕੁਝ ਲੋਕ RIP ਤੇ ਪੋਸਟਾਂ ਪਾ ਰਹੇ ਨੇ, ਆਪਣੇ ਵਿਊਜ਼ ਵਾਸਤੇ ਵੀਡੀਓਜ਼ ਪਾ ਰਹੇ ਨੇ ਰਾਜਵੀਰ ਨਾਲ ਜੁੜੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਇਹ ਬਹੁਤ ਗਲਤ ਚੀਜ਼ ਹੈ, ਤੁਸੀਂ ਸੋਸ਼ਲ ਮੀਡੀਆ ਦਾ ਗਲਤ ਤਰੀਕੇ ਨਾਲ ਇਸਤੇਮਾਲ ਕਰ ਰਹੇ ਹੋ, ਕਿਸੇ ਦੀ ਜ਼ਿੰਦਗੀ ਖਤਰੇ 'ਚ, ਤੁਸੀਂ ਇੱਕ ਮਜ਼ਾਕ ਬਣਾਇਆ ਹੋਇਆ ਕਿ ਤੁਸੀਂ RIP ਦੀਆਂ ਪੋਸਟਾਂ ਪਾ ਰਹੇ ਹੋ ਆਪਣੇ ਸਿਰਫ ਇੱਕ ਵਿਊਜ਼ ਵਾਸਤੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਉਹਨਾਂ ਨੂੰ ਕੀ ਮੱਤ ਦੇਣਾ ਚਾਹੋਗੇ, ਅਕਲ ਦੇਣਾ ਚਾਹੋਗੇ?
ਐਕਚੁਅਲੀ ਕੁਛ ਨੈਗੇਟਿਵਿਟੀ ਐਲੀਮੈਂਟਸ ਇੱਦਾਂ ਦੇ ਹੁੰਦੇ ਨੇ, ਤੁਸੀਂ ਉਹਨਾਂ ਨੂੰ ਅਕਲ ਨਹੀਂ ਦੇ ਸਕਦੇ। ਜੇ ਉਹਨਾਂ ਨੂੰ ਅਕਲ ਹੁੰਦੀ ਤਾਂ ਉਹ ਇਹੀ ਕੁਛ ਨਾ ਕਰਦੇ। ਤੇ ਮੇਰੇ ਖਿਆਲ ਲਈ ਉਹਨਾਂ ਲਈ ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ। ਮੈਂ ਤਾਂ ਇੰਨਾ ਹੀ ਕਹਿ ਸਕਦੀ ਹਾਂ ਕਿ ਉਹਨਾਂ ਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ ਕਿ ਜਦ ਇੱਕ ਬੰਦਾ ਬਿਮਾਰ ਪਿਆ, ਐਜ਼ ਏ ਹਿਊਮਨ ਵੀ, ਚਾਹੇ ਦੁਸ਼ਮਣ ਤੋਂ ਦੁਸ਼ਮਣ ਹੈ ਸਾਡਾ, ਅਸੀਂ ਉਹਦੇ ਲਈ ਦੁਆ ਕਰਦੇ ਹਾਂ ਕਿ ਉਹ ਠੀਕ ਹੋ ਜਾਏ। ਉਹ ਆਪਣੇ ਘਰਦਿਆਂ ਲਈ ਹੀਰਾ ਹੈ ਬੱਚਾ। ਤੇ ਜੇ ਤੁਹਾਡੀ ਕੋਈ ਉਹਦੇ ਨਾਲ ਦੁਸ਼ਮਣੀ ਹੈ ਜਾਂ ਕੋਈ ਜੈਲਸੀ ਹੈ ਤਾਂ ਉਹ ਅਲੱਗ ਗੱਲ ਹੈ। ਉਹਨੂੰ ਤੁਸੀਂ ਬਿਮਾਰੀ ਦੇ ਟਾਈਮ ਦੇ ਵਿੱਚ ਅੱਗੇ ਨਹੀਂ ਲੈ ਕੇ ਆਉਣਾ ਕਦੇ ਵੀ ਲਾਈਫ ਵਿੱਚ।
ਸ਼ੌਕ ਤਾਂ ਹਰ ਇੱਕ ਇਨਸਾਨ ਨੂੰ ਹੁੰਦੇ ਨੇ, ਕਈ ਵਾਰ ਇਨਸਾਨ ਨੂੰ ਨਹੀਂ ਪਤਾ ਹੁੰਦਾ ਕਿ ਕੁਝ ਅਨਐਕਸਪੈਕਟਡ ਚੀਜ਼ਾਂ ਉਹਦੀ ਜ਼ਿੰਦਗੀ 'ਚ ਹੋ ਜਾਂਦੀਆਂ ਨੇ। ਜਿੱਦਾਂ ਰਾਜਵੀਰ ਨੂੰ ਵੀ ਪਤਾ ਨਹੀਂ ਸੀ ਕਿ ਉਹ ਆਪਣੇ ਸ਼ੌਕ ਲਈ ਜਾ ਰਹੇ ਨੇ, ਉਹ ਰਾਈਡਿੰਗ ਵਾਸਤੇ ਜਾ ਰਹੇ ਸੀ, ਰਸਤੇ ਵਿੱਚ ਵਾਪਸੀ ਆਉਂਦੇ ਹੋਏ ਉਹਨਾਂ ਨਾਲ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਏਗਾ।
ਹਾਂ, ਉਹ ਉਹਦੇ ਹਾਂਜੀ ਹਾਂਜੀ, ਬਿਲਕੁਲ। ਉਹਦੇ ਬੰਦੇ ਦੇ ਸ਼ੌਕ ਹੁੰਦੇ ਨੇ। ਦੇਖੋ, ਉਹਦੇ ਕੋਲ ਗੱਡੀਆਂ ਦੀ ਕਮੀ ਨਹੀਂ ਸੀ, ਚਾਰ ਚਾਰ ਮੋਟਰਸਾਈਕਲ ਰੱਖੇ ਹੋਏ ਨੇ, ਔਰ ਮੋਟਰਸਾਈਕਲ ਤੇ ਇੱਦਾਂ ਜਾਣਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਰਿਸਕੀ ਹੋ ਗਿਆ ਹੈ। ਸਾਨੂੰ ਅਵੋਇਡ ਹੀ ਕਰਨਾ ਚਾਹੀਦਾ ਹੈ। ਜੇ ਸ਼ੌਕ ਵੀ ਹੈ ਤਾਂ ਥੋੜ੍ਹੀ ਦੂਰ ਚਲੇ ਜਾਓ, ਨਾਟ ਇਹ ਕਿ ਪਹਾੜਾਂ 'ਚ ਤੁਸੀਂ ਇਕੱਲੇ ਜਾ ਰਹੇ ਹੋ। ਮੋਟਰ ਬਾਈਕ 'ਤੇ ਤੁਸੀਂ ਦੋ ਬੰਦਿਆਂ ਤੋਂ ਵੱਧ ਤਾਂ ਹੋ ਨਹੀਂ ਸਕਦੇ, ਲੇਕਿਨ ਉਹ ਤਾਂ ਬਿਲਕੁਲ ਇਕੱਲਾ ਸੀਗਾ। ਤੇ it was very shocking news. ਮੈਂ ਕਿਹਾ ਅੱਜ ਤੱਕ ਸਾਨੂੰ ਲੱਗ ਰਿਹਾ ਕਿ ਰਾਜਵੀਰ ਦੀ ਜਦ ਫੋਟੋ ਦੇਖਦੇ ਹਾਂ ਤਾਂ ਮਨ ਚੋਂ ਭੁੱਬਾਂ ਨਿਕਲ ਜਾਂਦੀਆਂ ਨੇ ਵੀ ਕਿਉਂ ਉਹਦੇ ਨਾਲ ਇੱਦਾਂ ਹੋਇਆ।
ਸੁਨੀਤਾ ਜੀ, ਲੋਕ RIP ਦੀ ਪੋਸਟਾਂ ਤਾਂ ਪਾਈ ਰਹੇ ਨੇ, ਨਾਲ ਨਾਲ ਇਹ ਵੀ ਲਿਖ ਰਹੇ ਨੇ ਕਿ ਰਾਜਵੀਰ ਜਵੰਦਾ ਹੁੰਦਾ ਸੀ, ਉਹਦਾ ਮਤਲਬ ਇਨਸਾਨ ਸੀ, ਤਾਂ ਸੀ ਸ਼ਬਦ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਰਾਜਵੀਰ ਜਵੰਦਾ ਹੈ, ਲੋਕ ਸੀ ਕਿਉਂ ਲਿਖ ਰਹੇ ਨੇ, ਸੀ ਕਹਿ ਰਹੇ ਨੇ ਰਾਜਵੀਰ ਜਵੰਦਾ ਹੈ।
ਹੈ, ਬਿਲਕੁਲ ਹੈ, ਔਰ ਹੈ, ਬਿਲਕੁਲ ਹੈ। ਇਹ ਜੇ ਕੁਛ ਨਹੀਂ ਲਿਖਣਾ ਚਾਹੀਦਾ ਉਹਨਾਂ ਨੂੰ, ਉਹਨਾਂ ਲਈ ਬੜੀ ਸ਼ਰਮ ਦੀ ਗੱਲ ਹੈ ਜਿਹੜੇ ਲਿਖਦੇ ਨੇ ਇਹ। ਤੇ ਮੇਰਾ ਖਿਆਲ ਉਹ ਆਪਣੀ ਲਾਈਫ ਤੋਂ ਬਹੁਤ ਫਰਸਟ੍ਰੇਟ ਹੋ ਚੁੱਕੇ ਨੇ, ਉਹ ਦੂਸਰਿਆਂ ਦੇ ਨੂੰ ਫਰਸਟ੍ਰੇਟ ਕਰਨਾ ਚਾਹੁੰਦੇ ਨੇ, ਤਾਂ ਇਹ ਜਿਹੀ ਗੱਲਾਂ ਲਿਖਦੇ ਨੇ। ਉਹਨਾਂ ਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਇਹੋ ਜਿਹਾ ਵਾਕਿਆ।
ਤੇ ਜਿਨ੍ਹਾਂ ਨੇ ਨਹੀਂ ਪਾਈ ਹਜੇ ਤੱਕ ਪੋਸਟ ਰਾਜਵੀਰ ਨਾਲ ਜੁੜੀ, ਉਹ ਬਹੁਤ ਮਾੜੀ ਗੱਲ ਹੈ ਕਿ ਇੰਡਸਟਰੀ ਜਿਹੜੇ ਉਹਨਾਂ ਦੇ ਕੋ ਐਕਟਰਸ ਵੀ ਨੇ, ਉਹਨਾਂ ਦੇ ਸਿੰਗਰਸ ਵੀ ਨੇ, ਜਿਨ੍ਹਾਂ ਨੇ ਰਾਜਵੀਰ ਜਵੰਦਾ ਲਈ ਗਾਣੇ ਗਾਏ ਨੇ, ਉਹਨਾਂ ਨੇ ਹਾਲੇ ਤੱਕ ਕੋਈ ਪੋਸਟ ਸੋਸ਼ਲ ਮੀਡੀਆ 'ਤੇ ਪੋਸਟ ਨਹੀਂ ਕੀਤੀ ਆ।
ਚਲੋ, ਸਾਰੇ ਬੰਦੇ ਕਈ ਵਾਰ ਨਹੀਂ ਵੀ ਕਰ ਸਕਦੇ। ਲਾਈਕ ਮੈਂ ਦਿਲੋਂ ਫੀਲ ਕਰ ਰਹੀ ਸੀ, ਲੇਕਿਨ ਮੈਨੂੰ ਅੱਜ ਮੌਕਾ ਮਿਲਿਆ ਕੁਛ ਪਬਲਿਕਲੀ ਕਹਿਣ ਦਾ, ਅਦਰਵਾਈਜ਼ ਦਿਲੋਂ ਮੇਰੀਆਂ ਫੀਲਿੰਗ ਉਹੀ ਸੀ। ਸੋ ਕਈ ਵਾਰ ਬੰਦਾ ਲੇਟ ਹੋ ਜਾਂਦਾ ਜਾਂ ਨਹੀਂ ਮੌਕਾ ਮਿਲਦਾ, ਉਹ ਖੈਰ ਮੈਂ ਉਹਨਾਂ ਨੂੰ ਕੁਛ ਨਹੀਂ ਕਹਾਂਗੀ, ਕਿਉਂਕਿ ਜਦ ਬੰਦਾ ਸਾਡੇ ਦੇ ਦਿਲ ਦੇ ਨੇੜੇ ਆ ਤਾਂ ਅਸੀਂ ਹਮੇਸ਼ਾ ਉਹਦੇ ਲਈ ਪ੍ਰੇ ਕਰਦੇ ਹਾਂ ਕਿ ਪਰਮਾਤਮਾ ਉਹਨੂੰ ਠੀਕ ਰੱਖੇ, ਪਰਮਾਤਮਾ ਉਹਨੂੰ ਖੁਸ਼ ਰੱਖੇ, ਚਾਹੇ ਉਹ ਜਿੰਨੇ ਮਰਜ਼ੀ ਮਾੜੇ ਹਾਲਾਤਾਂ 'ਚ ਹੋਵੇ, ਸਾਡੀ ਦੁਆ ਇਹੀ ਹੁੰਦੀ ਹੈ। ਬਟ ਜੇ ਉਹ ਨਹੀਂ ਕਰ ਸਕੇ, ਮੇਰਾ ਖਿਆਲ ਉਹਨਾਂ ਦੀ ਵੀ ਕੋਈ ਨਾ ਕੋਈ ਮਜਬੂਰੀ ਹੋਏਗੀ।
ਅੱਜ ਕਾਲੀ ਮਾਤਾ ਦੇ ਮੰਦਿਰ 'ਚ ਵੀ ਰਾਜਵੀਰ ਜਵੰਦਾ ਲਈ ਅਰਦਾਸ ਕੀਤੀ ਗਈ ਹੈ ਪਟਿਆਲੇ, ਤੇ ਕੱਲ੍ਹ ਜਿਹੜੇ ਮਹੰਤ ਨੇ ਜਸਲੀਨ, ਉਹ ਵੀ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਏ ਨੇ। ਤੇ ਇਹੀ ਚਾਹੁੰਦੇ ਨੇ ਸਾਰੇ ਕਿ ਜਲਦ ਤੋਂ ਜਲਦ ਜਿਹੜੇ ਹਾਲਾਤ ਨੇ ਰਾਜਵੀਰ ਜਵੰਦਾ ਦੇ ਸਹੀ ਹੋ ਜਾਣ, ਕਿਉਂਕਿ ਜਿਹੜਾ ਅੱਜ ਮੁੜ ਤੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਫੋਰਟਿਸ ਹਸਪੀਟਲ ਵੱਲੋਂ, ਉਹ ਹੈ ਕਿ ਹਾਲੇ ਬ੍ਰੇਨ ਐਕਟੀਵਿਟੀ ਨਹੀਂ ਉਹਨਾਂ ਦੀ, ਹਾਲਤ ਸਥਿਰ ਹੈ, ਪਰ ਜਿਹੜੀ ਐਕਟੀਵਿਟੀ ਹੋਣੀ ਚਾਹੀਦੀ ਹੈ ਬੋਡੀ ਵਿੱਚ ਹਾਲੇ ਪ੍ਰੋਪਰਲੀ ਤਰੀਕੇ ਨਾਲ ਨਹੀਂ ਹੈ, ਉਹਨੂੰ ਸਮਾਂ ਲੱਗ ਸਕਦਾ। ਤਾਂ ਤੁਸੀਂ ਦੁਆ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਕਿ ਰਾਜਵੀਰ ਜਲਦ ਤੋਂ ਜਲਦ ਸਵਸਥ ਹੋ ਜਾਏ, ਮੁੜ ਤੋਂ ਮੁੜ ਆਪਣੇ ਇੰਡਸਟਰੀ ਵਿੱਚ ਵਿਚਰਨ, ਆਪਣੇ ਸ਼ੋਜ਼ ਲਗਾਉਣ ਤੇ ਮੁੜ ਤੋਂ ਇਹ ਜਿਹੜਾ ਨੌਜਵਾਨ ਗੱਭਰੂ ਹੈ ਉਹ ਸਾਨੂੰ ਨੱਚਦਾ ਟੱਪਦਾ ਨਜ਼ਰ ਆਵੇ।
ਮੈਂ ਇਹੀ ਕਹਿੰਦੀ ਹਾਂ ਵੀ ਹਾਂ, ਮੈਂ ਇਹੀ ਕਹਿੰਦੀ ਹਾਂ ਕਿ ਉਹ ਫੁੱਲ ਆਫ ਲਾਈਫ ਹੈ ਔਰ ਉਸ ਦੇ ਵਿੱਚ ਬਹੁਤ ਜ਼ਿਆਦਾ ਜ਼ਿੰਦਾ ਦਿਲੀ ਹੈ ਤੇ ਉਹ ਬੱਚਾ ਫਟਾਫਟ ਉੱਠ ਕੇ ਕੰਮ ਦਾ, ਉਹਦਾ ਬ੍ਰੇਨ ਵੀ ਕੰਮ ਕਰਨਾ ਚਾਹੀਦਾ, ਉਹਦੀ ਰੀੜ੍ਹ ਦੀ ਹੱਡੀ ਹੈ ਜਿਹੜੀ ਉਹ ਵੀ ਠੀਕ ਹੋਣੀ ਚਾਹੀਦੀ ਹੈ। ਅਸੀਂ ਤਾਂ ਰੋਜ਼ ਦੁਆ ਕਰਦੇ ਹਾਂ ਸਵੇਰੇ ਸ਼ਾਮ ਪਰਮਾਤਮਾ ਕੋਲੋਂ, ਤੇ ਇੰਨੇ ਲੋਕ ਉਹਦੇ ਲਈ ਦੁਆਵਾਂ ਕਰ ਰਹੇ ਨੇ, ਉਹਨੂੰ ਜ਼ਰੂਰ ਲੱਗਣਗੀਆਂ ਦੁਆਵਾਂ। ਸੋ ਜਲਦੀ ਠੀਕ ਹੋ ਜਾਏਗਾ, ਜਲਦੀ ਠੀਕ ਹੋ ਜਾਏਗਾ।
ਸੁਨੀਤਾ ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਦੇਖਿਆ ਸਾਡੇ ਨਾਲ ਐਕਟਰਸ Sunita Dhir ਜੀ ਜੁੜੇ, ਜਿਨ੍ਹਾਂ ਨੇ ਰਾਜਵੀਰ ਜਵੰਦਾ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਉਹਨਾਂ ਦੇ ਸਟੂਡੈਂਟ ਰਹਿ ਚੁੱਕੇ ਨੇ ਰਾਜਵੀਰ, ਤੇ ਜਲਦ ਹੀ ਰਾਜਵੀਰ ਸਵਸਥ ਹੋ ਕੇ ਮੁੜ ਤੋਂ ਆਪਣੇ ਸਾਥੀਆਂ ਵਿੱਚ ਵਿਚਰਨ ਤੇ ਇਹ ਜਿਹੜਾ ਪੰਜਾਬ ਦਾ ਗੱਭਰੂ ਹੈ ਸਾਡੇ ਵਿੱਚ ਮੁੜ ਤੋਂ ਸਾਨੂੰ ਗਾਉਂਦਾ ਹੋਇਆ ਨਜ਼ਰ ਆਵੇ ਤੇ ਨੱਚਦਾ ਟੱਪਦਾ ਨਜ਼ਰ ਆਵੇ। ਬਹੁਤ ਬਹੁਤ ਧੰਨਵਾਦ ਸੁਨੀਤਾ ਜੀ। ਅਸੀਂ ਵੀ ਚਾਹੁੰਦੇ ਕਿ ਰਾਜਵੀਰ ਸਵਸਥ ਹੋਵੇ ਤੇ ਜਿਹੜੇ ਲੋਕ ਅਰਦਾਸਾਂ ਕਰ ਰਹੇ ਨੇ ਤਾਂ ਉਹਨਾਂ ਦੀ ਅਰਦਾਸਾਂ ਕਬੂਲੀ ਜਾਣ ਤੇ ਰਾਜਵੀਰ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਜਾਣ। ਧੰਨਵਾਦ Sunita ji.
Thank you, thank you Binu. ਆਪਣੀਆਂ ਦੁਆਵਾਂ ਰੱਬ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਰਾਜਵੀਰ ਹੱਸਦਾ ਖੇਲਦਾ ਉੱਠ ਪਵੇ ਬਸ।
Thank you Sunita ji.